ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਾਥੀਓ, ਜਿੱਦਾਂ ਜਿੱਦਾਂ ਇਲੈਕਸ਼ਨਾਂ ਦਾ ਟਾਈਮ ਨੇੜੇ ਆ ਰਿਹਾ ਆ, ਉਸ ਹਿਸਾਬ ਨਾਲ 24 ਤਰੀਕ ਨੂੰ ਭੈਣ ਕੁਮਾਰੀ ਮਾਇਆਵਤੀ ਜੀ ਮਨੂਵਾਦ ਦੀਆਂ ਜੜ੍ਹਾਂ ਪੱਟਣ ਪੰਜਾਬ ਵਿੱਚੋਂ ਬਹੁਜਨ ਸਮਾਜ ਪਾਰਟੀ ਦਾ ਝੰਡਾ ਲਹਿਰਾਉਣ ਲਈ ਆ ਰਹੇ ਨੇ। ਸਾਰੇ ਬਹੁਜਨ ਸਮਾਜ ਨੂੰ ਸਾਰੇ ਨੂੰ ਅਪੀਲ ਆ ਵੀ ਵੱਧ ਚੜ੍ਹ ਕੇ ਆਪਾਂ ਭੈਣ ਕੁਮਾਰੀ ਮਾਇਆਵਤੀ ਜੀ ਦੀ ਰੈਲੀ ਵਿੱਚ ਵੱਧ ਚੜ੍ਹ ਕੇ ਇਕੱਠ ਕਰੀਏ, ਤਾਂ ਜੋ ਜਿਹੜਾ ਸਾਡਾ ਬਹੁਜਨ ਸਮਾਜ ਦਾ ਸੁਨੇਹਾ ਆ, ਪੂਰੇ ਪੰਜਾਬ ਵਿੱਚ ਜਾ ਸਕੇ। ਸਾਥੀਓ, ਇੱਕ ਗੱਲ ਦਾ ਹਮੇਸ਼ਾ ਖਿਆਲ ਰੱਖਿਓ, ਇਹ ਜਿਹੜਾ ਪੰਜਾਬ ਦਾ ਮੀਡੀਆ ਆ ਜਾਂ ਨੈਸ਼ਨਲ ਮੀਡੀਆ, ਇਹਨੇ ਤੁਹਾਨੂੰ ਕਦੀ ਕਵਰ ਨਹੀਂ ਉਹ ਕਰਨਾ। ਸਾਡਾ ਮੀਡੀਆ ਸਾਡੇ ਹੱਥ ਵਿੱਚ ਆ। ਜਿਹੜਾ ਵੀ ਸਾਡਾ ਸਾਥੀ ਕੋਈ ਮੈਸੇਜ ਪਾਉਂਦਾ, ਉਹਨੂੰ ਪਹਿਲ ਦੇ ਆਧਾਰ ਤੇ ਆਪਾਂ ਸ਼ੇਅਰ ਕਰੀਏ। ਅਸੀਂ ਆਪਣਾ ਮੀਡੀਆ ਆਪ ਆ। ਸਾਡੀ ਸਾਰੇ ਬਹੁਜਨ ਸਮਾਜ ਨੂੰ ਬਹੁਜਨ ਸਮਾਜ ਪਾਰਟੀ ਫਗਵਾੜਾ ਵੱਲੋਂ ਇਹ ਅਪੀਲ ਆ ਵੀ ਆਪਾਂ ਵੱਧ ਚੜ੍ਹ ਕੇ ਭੈਣ ਜੀ ਦੇ ਜਿਹੜੇ ਹੱਥ ਆ ਉਹ ਮਜ਼ਬੂਤ ਕਰੀਏ, ਤਾਂ ਜੋ ਲੋਕ ਸਭਾ ਵਿੱਚ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਕੈਂਡੀਡੇਟ ਨੇ, ਆਪਾਂ ਬਹੁਜਨ ਸਮਾਜ ਪਾਰਟੀ ਦੇ ਹੱਥ ਮਜ਼ਬੂਤ ਕਰਕੇ ਲੋਕ ਸਭਾ ਵਿੱਚ ਸਾਡੇ ਸ਼ੇਰ ਗੂੰਜਣਗੇ ਔਰ ਜਿਹੜੇ ਸਾਡੇ ਬਹੁਜਨ ਸਮਾਜ ਦੇ ਮੁੱਦੇ ਆ, ਉਹਨਾਂ ਨੂੰ ਇਹ ਲੋਕ ਸਭਾ ਵਿੱਚ ਉਛਾਲਣਗੇ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ।